ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਹਾਸੇ ਮਜ਼ਾਕ ਵਾਲੀ ਗੱਲ ਆ। ਇੱਕ ਕੀਨੀਆ ਦੇਸ਼ ਦੀ ਗੱਲ ਆ। ਉੱਥੋਂ ਦਾ ਇੱਕ ਵਿਅਕਤੀ ਆ, ਬਿਲਕੁਲ ਪੜ੍ਹਿਆ ਲਿਖਿਆ ਨਹੀਂ ਸੀਗਾ, ਜਮਾਂ ਨੋਰਮਲ ਇਨਸਾਨ। ਅਤੇ ਗੱਲ ਇਹ ਆ ਵੀ ਉੱਥੋਂ ਦਾ ਉਸ ਵਿਅਕਤੀ, ਕੀਨੀਆ ਦੇ ਵਿਅਕਤੀ ਨੇ ਨਾ, ਕੀਨੀਆ ਵਾਲੇ ਦੇ ਹੁੰਦੇ ਆ, ਵਕਾਲਤ ਲੜੀ। ਬਿਲਕੁਲ ਅਨਪੜ੍ਹ ਆਦਮੀ ਅਤੇ ਵਕਾਲਤ ਲੜੀ, ਅਤੇ ਉਹ ਵੀ ਪ੍ਰੋਫੈਸ਼ਨਲ ਵਕੀਲ ਤੋਂ। ਉਹ ਤੋਂ 26 ਕੇਸ ਜਿੱਤਦਾ ਹੋਰ ਅਲੱਗ ਅਲੱਗ ਵਕੀਲਾਂ ਤੋਂ, ਅਤੇ ਉਹਨੇ ਜਮਾਂ ਸ਼ੱਕ ਨਹੀਂ ਹੋਣ ਦਿੱਤਾ। ਅਤੇ ਜਦੋਂ ਪਤਾ ਲੱਗਦਾ ਵਾ ਵੀ ਉਹਦੀ ਡਿਗਰੀ ਬਾਰੇ ਪੁੱਛਦੇ ਆ, ਹੋਰ ਕਾਰਵਾਈ ਹੁੰਦੀ ਆ, ਚੀਜ਼ਾਂ ਪਤਾ ਲੱਗਦੀਆਂ ਵਾ, ਤਾਂ ਉਹਦੇ ਕੋਲ ਪੜ੍ਹਾਈ ਦਾ ਇੱਕ ਵੀ ਕਾਗਜ਼ ਨਹੀਂ ਸੀਗਾ। ਤਾਂ ਬੜੀ ਹੈਰਾਨੀ ਵਾਲੀ ਗੱਲ ਹੋਈ ਅਤੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਉਹਨੂੰ ਫੜ ਲਿਆ ਜਾਂਦਾ ਵਾ ਕੀਨੀਆ ਦੀ ਸਰਕਾਰ ਵੱਲੋਂ, ਅਤੇ ਉਸ 'ਤੇ FIR ਦਰਜ ਕਰ ਦਿੱਤੀ ਜਾਂਦੀ ਆ। ਅਤੇ ਉਹ ਇੱਕ ਹੁਣ ਹੋਰ ਇੱਕ ਚੀਜ਼ ਦਾ ਟਵਿਸਟ ਆਇਆ ਇਹਦੇ 'ਚ, ਕਹਾਣੀ 'ਚ, ਵੀ ਉਹ ਆਪਣਾ ਕੇਸ ਆਪ ਖੁਦ ਲੜ ਰਿਹਾ ਵਾ। ਕੋਈ ਕੇਸ ਲੜ ਹੀ ਨਹੀਂ ਆਇਆ ਉਹਦਾ। ਉਹ ਹੈਰਾਨ ਸੀ ਸਾਰੇ ਉੱਥੋਂ ਦੇ ਵਕੀਲ ਵੀ ਬੰਦਾ ਬਿਨਾਂ ਨੌਲੇਜ ਤੋਂ, ਬਿਨਾਂ ਪੜ੍ਹੇ ਲਿਖੇ ਤੋਂ 16 ਕੇਸ ਜਿੱਤਦਾ ਵਾ, ਉਹ ਵੀ ਪ੍ਰੋਫੈਸ਼ਨਲ ਹਾਈ ਵਕੀਲਾਂ ਤੋਂ। ਤਾਂ ਇਹ ਬਹੁਤ ਵੱਡੀ ਗੱਲ ਆ। ਤਾਂ ਉਹ ਉੱਥੋਂ ਦੇ ਲੋਕ, ਵਕੀਲ, ਜੱਜ ਸਾਰੇ ਹੈਰਾਨ ਸੀ, ਉਹ ਤੋਂ ਦੇਖਦੇ ਸੀ ਉਹਨੂੰ ਵੀ ਇੱਕ ਨੋਰਮਲ ਵਿਅਕਤੀ, ਬਿਲਕੁਲ ਪੜ੍ਹਿਆ ਲਿਖਿਆ ਨਹੀਂ, ਜਿਹਨੂੰ ਕੱਖਾ ਕੱਖਾ ਵੀ ਨਹੀਂ ਆਉਂਦਾ ਵਕਾਲਤ ਦਾ, ਅਤੇ ਉਹ ਬੰਦਾ ਵੀ 16 ਕੇਸ ਜਿੱਤ ਜਾਂਦਾ ਪ੍ਰੋਫੈਸ਼ਨਲ ਵਕੀਲਾਂ ਤੋਂ, ਅਤੇ ਉਹਨੂੰ ਹੁਣ ਗ੍ਰਿਫਤਾਰ ਕਰ ਲਿਆ ਵਾ, ਜਦੋਂ ਉਹਦਾ ਕੋਈ ਡਾਕੂਮੈਂਟ ਨਾ ਨਿਕਲਿਆ, ਪ੍ਰੂਫ ਨਾ ਨਿਕਲਿਆ ਪੜ੍ਹਾਈ ਦਾ, ਡਿਗਰੀ ਦਾ, ਲਾਅ ਦੀ ਡਿਗਰੀ ਦਾ। ਅਤੇ ਹੁਣ ਉਸ ਸਿਰ FIR ਦਰਜ ਹੋ ਚੁੱਕੀ ਆ ਅਤੇ ਉਹ ਆਪਣਾ ਕੇਸ ਖੁਦ ਲੜ ਰਿਹਾ ਵਾ। ਅਤੇ ਉਹਦੀਆਂ ਵਿੱਚ ਆਹ ਇੱਕ ਦੋ ਫੋਟੋਆਂ ਹੈਗੀਆਂ ਵਾ, ਤੁਸੀਂ ਦੇਖ ਸਕਦੇ ਆ। ਤਾਂ ਇੱਕ ਬੜਾ ਰੋਮਾਂਚਕ ਜਿਹਾ ਕੇਸ ਸੀ ਇਹ, ਅਤੇ ਮੈਂ ਹੈਰਾਨ ਸੀਗਾ, ਸਾਡੇ ਇੱਥੇ ਪੜ੍ਹੇ ਲਿਖੇ ਵਕੀਲ ਅਤੇ ਉਹਨਾਂ ਤੋਂ ਸਹੀ ਕੇਸ ਨਹੀਂ ਲੜੇ ਜਾਂਦੇ ਹਾਈ ਪ੍ਰੋਫਾਈਲ, ਅਤੇ ਨਾ ਇੱਥੇ ਇਨਸਾਫ ਮਿਲਦਾ ਵਾ। ਅਤੇ ਉਹ ਅਨਪੜ੍ਹ ਬੰਦਾ ਉੱਥੇ ਇੰਨੇ ਕੇਸ ਇਕੱਲਾ ਹੀ ਜਿੱਤ ਗਿਆ ਅਤੇ ਲੜ ਗਿਆ। ਅਤੇ ਇੱਥੇ ਲੋਕ ਸਾਲਾਂ ਬੱਧੀ ਕਚਹਿਰੀਆਂ 'ਚ ਲੜਦੇ ਰਹਿੰਦੇ, ਧੱਕੇ ਖਾਂਦੇ ਰਹਿੰਦੇ ਆ, ਕੋਈ ਇਨਸਾਫ ਨਹੀਂ ਮਿਲਦਾ ਇੱਥੇ। ਕੇਸ ਉਵੇਂ ਲੰਮੇ ਲਮਕਦੇ ਪਏ ਆ ਅਤੇ ਲੋਕਾਂ ਦਾ ਬੁਰਾ ਹਾਲ ਆ। ਅਤੇ ਇੱਕ ਉਹ ਦੇਸ਼ ਆ, ਕਿਆ ਹੀ ਬਾਤਾਂ ਉਹਨਾਂ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।